ਮਾਛੀਵਾੜਾ ਇਤਿਹਾਸਕ ਸ਼ਹਿਰ, ਗੁਰੂ ਸਾਹਿਬ ਦੇ ਦੇ ਚਰਨ ਛੋਹ ਪ੍ਰਾਪਤ।
ਜੀ।
ਜਦੋਂ ਅਸੀਂ ਮਾਛੀਵਾੜੇ ਦੀ ਗੱਲ ਕਰਦੇ ਹਾਂ ਤਾਂ ਗੁਲਾਬੇ ਪੰਜਾਬੇ ਦੀ ਗੱਲ ਹੁੰਦੀ ਹੈ, ਉਹਨਾਂ ਦੇ ਚੁਬਾਰੇ ਦੀ ਗੱਲ ਹੁੰਦੀ ਹੈ।
ਪੰਜਾਬੇ ਹੂੰ
ਸਵਰਨ ਸਿੰਘ ਜੀ, ਇਹ ਦੱਸੋ ਵੀ ਉਹ ਚੁਬਾਰਾ ਜਿਹੜਾ ਆਪਾਂ ਹੁਣ ਆ ਦੇਖ ਵੀ ਰਹੇ ਹਾਂ,
ਅਸਥਾਨ ਬਣਿਆ ਹੋਇਆ ਜਿਹੜਾ
ਸਥਾਨ ਬਣਿਆ ਹੋਇਆ, ਇਹਦਾ ਕਿਆ ਇਤਿਹਾਸਕ ਪਿਛੋਕੜ ਹੈ?
ਹਾਂ, ਜਦੋਂ ਆਪਾਂ ਨੇ ਹੁਣ ਪਿਛਲੀ ਕਿਸ਼ਤ ਦੇ ਵਿੱਚ ਪੜ੍ਹਿਆ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਰਨ ਕਮਲ ਵਾਲੇ ਥਾਂ ਉੱਤੇ ਜੰਡ ਦੇ ਹੇਠਾਂ ਸ਼ਬਦ ਉਚਾਰਿਆ, ਖੂਹ ਦੇ ਉੱਤੇ ਇਸ਼ਨਾਨ ਕੀਤੇ।
ਹਾਂਜੀ।
ਤੇ ਫੇਰ ਉੱਥੇ ਗਨੀ ਖਾਂ ਤੇ ਨਬੀ ਖਾਂ ਪਹੁੰਚ ਗਏ ਸੀ।
ਹਾਂਜੀ।
ਔਰ ਗਨੀ ਖਾਂ ਤੇ ਨਬੀ ਖਾਂ ਨੇ ਫਿਰ ਬੇਨਤੀ ਕੀਤੀ ਵੀ ਮਹਾਰਾਜ ਸਾਡੇ ਘਰ ਚੱਲੋ।
ਹਾਂਜੀ।
ਤੇ ਪਰ ਜਿਹੜੇ ਹੁਣ ਨਵੇਂ ਇਤਿਹਾਸ ਦੀ ਗੱਲ ਹੈ, ਪੁਰਾਣੇ ਇਤਿਹਾਸ ਤਾਂ ਇਹ ਵੀ ਮਿਲਦਾ ਹੈ ਵੀ ਗੁਲਾਬੇ ਪੰਜਾਬੇ ਮਸੰਦ ਦਾ ਬਾਗ ਸੀ, ਉਹਨਾਂ ਨੇ ਆ ਕੇ ਬੇਨਤੀ ਕੀਤੀ।
ਹਾਂਜੀ।
ਪਰ ਜਿਹੜੀਆਂ ਹੁਣ ਇਤਿਹਾਸਕ ਨਿਰਣੇ ਆ ਰਹੇ ਹੈ, ਉਹਦੇ 'ਚ ਇਹ ਹੈ ਵੀ ਬਾਗ ਗਨੀ ਖਾਂ ਤੇ ਨਬੀ ਖਾਂ ਦਾ ਸੀ।
ਠੀਕ ਹੈ ਜੀ।
ਦੋਨਾਂ ਨੇ ਆ ਕੇ ਬੇਨਤੀ ਕੀਤੀ।
ਹਾਂਜੀ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸ਼ਰਾਮ ਗੁਲਾਬੇ ਪੰਜਾਬੇ ਮਸੰਦ ਦੇ ਚੁਬਾਰੇ ਦੇ ਵਿੱਚ ਜਾ ਕੇ ਕੀਤਾ, ਪਹਿਲਾ ਵਿਸ਼ਰਾਮ।
ਠੀਕ ਹੈ ਜੀ। ਇਹ ਉੱਚੀ ਜਗ੍ਹਾ ਵੀ ਬਣਿਆ ਹੋਇਆ।
ਹਾਂਜੀ, ਹਾਂ, ਇਹ ਉੱਚੀ ਜਗ੍ਹਾ ਹੈ।
ਹਾਂਜੀ।
ਉਹਨਾਂ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਮਸੰਦ ਸਨ ਦਰਬਾਰ ਦੇ।
ਠੀਕ ਹੈ ਜੀ।
ਮਹਾਰਾਜ ਉਹਨਾਂ ਕੋਲ ਗਏ।
ਹਾਂਜੀ।
ਇਸ ਕਰਕੇ ਜਿਵੇਂ ਆਪਾਂ ਨੇ ਪਹਿਲਾਂ ਵੀ ਗੱਲ ਕਰੀ ਹੈ ਵੀ ਅਨੰਦਪੁਰ ਸਾਹਿਬ ਤੋਂ ਲੈ ਕੇ ਮੁਕਤਸਰ ਦੀ ਧਰਤੀ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੀਆਂ ਥਾਵਾਂ ਤੇ ਟਿਕਾਣਾ ਕੀਤਾ, ਉਹ ਜਾਂਚੇ ਤੇ ਪਰਖੇ ਹੋਏ ਸੀ।
ਹਾਂਜੀ।
ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ।
ਜਦੋਂ ਚੁਬਾਰੇ ਦੇ ਵਿੱਚ ਰਹੇ, ਇੱਥੇ ਹੀ ਫਿਰ ਇੱਥੇ ਦੀ ਮਾਤਾ ਗੁਰਦਈ ਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ।
ਹਾਂਜੀ।
ਤੇ ਕਈ ਇਤਿਹਾਸਕਾਰ ਹੁਣ ਅਲੱਗ-ਅਲੱਗ ਦ੍ਰਿਸ਼ਟੀਕੋਣ ਹੋ ਜਾਂਦਾ ਹੈ।
ਹਾਂਜੀ।
ਕਈ ਤਾਂ ਇਹ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕਹਿ ਕੇ ਗੁਲਾਬੇ ਤੇ ਪੰਜਾਬੇ ਨੂੰ ਕਿਹਾ ਵੀ ਮਾਤਾ ਗੁਰਦਈ ਨੂੰ ਬੁਲਾ ਕੇ ਲਿਆਓ।
ਠੀਕ ਹੈ ਜੀ।
ਮਾਤਾ ਗੁਰਦਈ ਤੇ ਉਹਦਾ ਪੁੱਤਰ ਭਾਈ ਨਿਹਾਲਾ ਜੀ ਆਏ।
ਠੀਕ ਹੈ ਜੀ।
ਮਹਾਰਾਜ ਦੇ ਕੋਲ।
ਠੀਕ ਹੈ ਜੀ।
ਹੁਣ ਜਿਹੜੀ ਇਹ ਮਿਲਣੀ ਹੋਈ ਭਾਵੁਕ ਮਿਲਣੀ, ਉਸ ਤੋਂ ਪਹਿਲਾਂ ਇਹ ਵੀ ਮਿਲਦਾ ਹੈ ਆਪਾਂ ਨੂੰ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਰੂਕਸ਼ੇਤਰ ਨੂੰ ਜਾਂਦੇ ਹੋਏ ਤੇ ਆਉਂਦੇ ਹੋਏ ਚਮਕੌਰ 'ਚ ਠਹਿਰੇ, ਉਦੋਂ ਮਾਈ ਗੁਰਦਈ ਉੱਥੇ ਮਹਾਰਾਜ ਨੂੰ ਮਿਲੀ ਸੀ।
ਹਾਂਜੀ, ਚਮਕੌਰ ਸਾਹਿਬ।
ਹਾਂਜੀ।
ਠੀਕ ਹੈ ਜੀ।
ਉੱਥੇ ਮਾਈ ਗੁਰਦਈ ਨੇ ਇੱਕ ਆਪਣੇ ਹੱਥੀਂ ਬੁਣਿਆ ਹੋਇਆ ਕੱਪੜਿਆਂ ਦਾ ਥਾਨ ਮਹਾਰਾਜ ਨੂੰ ਭੇਟ ਕੀਤਾ ਤੇ ਨਾਲੇ ਇਹ ਬੇਨਤੀ ਕੀਤੀ ਵੀ ਪਾਤਸ਼ਾਹ, ਇਹਦਾ ਤੁਸੀਂ ਚੋਲਾ ਸਵਾ ਕੇ, ਆਪਣੇ ਬਸਤਰ ਸਵਾ ਕੇ ਪਾਇਓ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦੀ ਵੀ ਪਾਤਸ਼ਾਹ, ਮੇਰੀ ਇੱਕ ਬੇਨਤੀ ਹੋਰ ਵੀ ਹੈ, ਇੱਛਾ।
ਹਾਂਜੀ।
ਸਤਿਗੁਰੂ ਮਹਾਰਾਜ ਕਹਿੰਦੇ ਉਹ ਕਿਹੜੀ ਹੈ?
ਹਾਂਜੀ।
ਉਹ ਕਹਿੰਦੇ ਵੀ ਮੈਂ ਹੋ ਗਈ ਹਾਂ ਸਿਆਣੀ,
ਹਾਂਜੀ।
ਵੀ ਮੇਤੇ ਨਹੀਂ ਅਨੰਦਪੁਰ ਸਾਹਿਬ ਆਇਆ ਜਾਣਾ, ਵੀ ਮਹਾਰਾਜ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਮਾਛੀਵਾੜੇ ਆ ਕੇ ਮੇਤੋਂ ਹਰ ਮੈਂ ਤੁਹਾਡੇ ਲਈ ਹਰੇਕ ਸਾਲ ਕੱਪੜਾ ਬੁਣ ਕੇ ਰੱਖਿਆ ਕਰਾਂਗੀ, ਤੁਸੀਂ ਆ ਕੇ ਲੈ ਕੇ ਜਾਇਆ ਕਰੋ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਲੈ ਕੇ ਜਾਇਆ ਕਰੋ। ਠੀਕ ਹੈ ਜੀ।
ਮਹਾਰਾਜ ਕਹਿੰਦੇ ਕੋਈ ਨਹੀਂ ਮਾਤਾ, ਅਸੀਂ ਆਇਆ ਕਰੂੰਗੇ।
ਠੀਕ ਹੈ ਜੀ।
ਲਓ ਜੀ, ਇਹ ਬਚਨ ਤਾਂ ਹੋਲੇ ਜਦੋਂ ਮਹਾਰਾਜ ਕੁਰੂਕਸ਼ੇਤਰ ਤੋਂ ਆਏ।
ਹਾਂਜੀ।
ਹਾਂ, ਤੇ ਹੁਣ ਜਦੋਂ ਮਹਾਰਾਜ ਫੇਰ ਕਈ ਸਾਲਾਂ ਬਾਅਦ ਉਰੇ ਆਏ,
ਠੀਕ ਹੈ ਜੀ।
ਤੇ ਜਦੋਂ ਹੁਣ ਮਾ ਮਾਤਾ ਗੁਰਦਈ ਨੂੰ ਪਤਾ ਲੱਗਿਆ ਤੇ ਆਪਣੇ ਪੁੱਤ ਨਿਹਾਲੇ ਨਾਲ ਜਾਂਦੀ ਹੈ, ਉਹਨੇ ਥਾਲ ਦੇ ਵਿੱਚੋਂ ਬੁਣਿਆ ਹੋਇਆ ਕੱਪੜਾ ਰੱਖਿਆ ਹੋਇਆ ਹੈ, ਉੱਪਰ ਜਿੰਨੇ ਵੀ ਮਾਈ ਦੇ ਘਰ ਦੇ ਵਿੱਚ ਕੋਈ ਧੇਲਾ, ਕੋਈ ਪੈਸਾ ਰੁਪਈਆ ਹੈ ਸੀ, ਉਹ ਉੱਪਰ ਰੱਖਿਆ ਹੋਇਆ ਹੈ।
ਹਾਂਜੀ। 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 ਹਾਂਜੀ।
ਜਾ ਕੇ ਗੁਲਾਬੇ ਪੰਜਾਬੇ ਮਸੰਦ ਦੇ ਚੁਬਾਰੇ ਦੇ ਵਿੱਚ ਜਾ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਤੇ ਮਾਤਾ ਗੁਰਦਈ ਗੁਰੂ ਮਹਾਰਾਜ ਦੇ ਚਰਨਾਂ 'ਚ ਕੋਲੇ ਬਹਿ ਗਈ।
ਹਾਂਜੀ।
ਉੱਥੇ ਕਿਹੜਾ ਹੋਰ ਸੰਗਤ ਕੋਈ ਭੀੜ ਸੀ, ਮੱਥਾ ਟੇਕ ਕੇ ਕੋਲੇ ਬਹਿ ਗਈ।
ਹਾਂਜੀ। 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 ਠੀਕ ਹੈ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਾਤਾ ਗੁਰਦਈ ਨੂੰ ਵੀ ਮਾਤਾ ਆ ਕੱਪੜੇ ਤੁਸੀਂ ਹੁਣ ਸਾਡੇ ਲਈ ਬੁਣੇ? ਕਹਿੰਦੇ ਹਾਂ।
ਹਾਂਜੀ।
ਮਾਤਾ ਗੁਰਦਈ ਕਹਿੰਦੇ ਵੀ ਸਤਿਗੁਰੂ ਮਹਾਰਾਜ ਨੂੰ ਕਹਿੰਦੇ ਵੀ ਤੁਹਾਨੂੰ ਤੁਸੀਂ ਮੇਰੇ ਨਾਲ ਬਚਨ ਕੀਤਾ ਸੀ, ਹੁਣ ਤੁਸੀਂ ਕਿੰਨੀ ਦੇਰ ਨਾਲ ਆਏ ਹੈ, ਸਾਲ ਸਾਲ ਨਹੀਂ ਤੁਸੀਂ ਜ਼ਿਆਦਾ ਟਾਈਮ ਲਾਤਾ।
ਇਹਨੂੰ ਪੈਣ। ਹਾਂਜੀ। ਹਾਂਜੀ। ਹਾਂਜੀ।
ਸਤਿਗੁਰੂ ਮਹਾਰਾਜ ਕਹਿੰਦੇ ਵੀ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਸੀ, ਜੰਗਾਂ ਹੋ ਗਈਆਂ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਮਾਤਾ ਗੁਰਦਈ ਫਿਰ ਕਹਿੰਦੀ ਵੀ ਚਲੋ ਠੀਕ ਹੈ, ਵੀ ਹੁਣ ਤੁਸੀਂ ਅਗਾਂਹ ਨੂੰ ਮੇਰੇ ਨਾਲ ਬਚਨ ਕਰੋ
ਹਾਂਜੀ।
ਬਈ ਹਰ ਸਾਲ ਆਇਆ ਕਰੂੰਗੇ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਬਚਨ ਦੇ ਨਹੀਂ ਸਕਦੇ ਵੀ ਹਰ ਸਾਲ ਆਉਂਗੇ।
ਹਾਂਜੀ।
ਮਾਤਾ ਕਹਿੰਦੀ ਵੀ ਕਿਉਂ ਨਹੀਂ ਬਚਨ ਦੇਣਾ ਤੁਸੀਂ?
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਮਾਤਾ ਅਗਲੇ ਸਾਲ ਤੱਕ ਤਹੀਂ ਜਿਉਂਦੀ ਨਹੀਂ ਰਹਿਣਾ, ਤੁਸੀਂ ਜਿਉਂਦੀ ਨਹੀਂ ਰਹਿਣਾ, ਕਹਿੰਦੇ ਮਾਤਾ ਜੀ।
ਹਾਂਜੀ। ਹਾਂ ਹਾਂ।
ਲਓ ਜਿਹੜੀਆਂ ਹੁਣ ਭਾਵੁਕ ਮਿਲਣੀਆਂ, ਤਰਕਵਾਦੀਆਂ ਨੂੰ ਤਾਂ ਭਾਵਨਾ ਦਾ ਕੋਈ ਕਦਰ ਨਹੀਂ ਹੁੰਦੀ ਨਾ ਜੀ, ਉਹਨਾਂ ਨੂੰ ਨਹੀਂ ਹੁੰਦੀ।
ਹਾਂਜੀ। ਹਾਂਜੀ।
ਉਹ ਕਹਿੰਦੇ ਮਾਤਾ ਗੁਰਦਈ ਕਹਿੰਦੇ ਵੀ ਫਿਰ ਤੁਸੀਂ ਹੁਣ ਐਂ ਕਰੋ ਵੀ ਇੱਕ ਵਾਅਦਾ ਮੇਰੇ ਨਾਲ ਹੋਰ ਕਰ ਦਿਓ।
ਹਾਂਜੀ।
ਸਤਿਗੁਰੂ ਮਹਾਰਾਜ ਕਹਿੰਦੇ ਕੀ?
ਹਾਂਜੀ।
ਉਹ ਕਹਿੰਦੇ ਹੁਣ ਤੁਸੀਂ ਮੈਨੂੰ ਇਹ ਬਚਨ ਦਿਓ ਵੀ ਜਦ ਮੈਂ ਮਰਾਂਗੀ ਤਾਂ ਤੁਸੀਂ ਆ ਕੇ ਮੇਰਾ ਸੰਸਕਾਰ ਕਰੋਗੇ।
ਠੀਕ ਹੈ ਜੀ।
ਹਾਂ, ਤੇ ਜਦੋਂ ਇਹ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਇਹ ਤੇਰੇ ਨਾਲ ਵਾਅਦਾ ਪੱਕਾ ਰਿਹਾ।
ਹਾਂਜੀ। ਠੀਕ ਹੈ ਜੀ।
ਤੇ ਜਦੋਂ ਇਹ ਗੱਲਾਂ ਹੋ ਰਹੀਆਂ ਆ, ਜਿਹੜਾ ਆਪਾਂ ਗੁਰਦੁਆਰਾ ਹੁਣ ਚੁਬਾਰਾ ਸਾਹਿਬ ਦੀ ਗੱਲ ਕਰ ਰਹੇ ਹਾਂ ਨਾ, ਆਪਾਂ ਦਿਖਾ ਵੀ ਰਹੇ ਹਾਂ, ਇਸ ਥਾਂ ਦੇ ਉੱਤੇ ਇਹ ਘਟਨਾ ਵਾਪਰੀ, ਇਹ ਗੱਲਾਂ ਹੋਈਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਤਿਗੁਰੂ ਮਹਾਰਾਜ ਕਹਿੰਦੇ ਵੀ ਮਾਂ ਮਾਤਾ ਤੇਰੇ ਨਾਲ ਵਾਅਦਾ ਰਿਹਾ,
ਹਾਂਜੀ।
ਇੰਜ ਜੇ ਗੱਲਾਂ ਹੋਏ ਰਹੀਆਂ ਤੇ ਮਾਤਾ ਗੁਰਦਈ ਮਤਲਬ ਮਰ ਗਈ, ਉਹਨਾਂ ਨੇ ਸਰੀਰ ਛੱਡਤਾ, ਉਹ ਲੁੜਕ ਗਈ ਤੇ ਲੁੜਕ ਗਈ। ਤੁਸੀਂ ਦੇਖੋ ਕਿੰਨੇ ਭਾਗਾਂ ਤੇ ਕਰਮਾਂ ਵਾਲੀ ਹੋਊਗੀ, ਮਹਾਰਾਜ ਦੇ ਚਰਨਾਂ 'ਚ ਬੈਠੀ ਤੀ, ਲੁਟਕ ਕੇ ਮਾਤਾ ਗੁਰਦਈ ਦਾ ਜਿਹੜਾ ਸਿਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੋਡੇ ਦੇ ਨਾਲ ਚਲੇ ਗਿਆ ਹੈ।
ਹਾਂ, ਮਹਾਰਾਜ ਦੇ ਚਰਨਾਂ 'ਚ ਲੱਗ। ਹਾਂਜੀ। ਹੂੰ।
ਮਹਾਰਾਜ ਨੇ ਉਹਨਾਂ ਨੂੰ ਲਟਾਇਆ ਤੇ ਜਿਹੜਾ ਮਹਾਰਾਜ ਜੀ ਦਾ ਆਪਣਾ ਹਜੂਰੀਆ ਜਾਂ ਆਪਾਂ ਪੱਲੂ ਕਹਿੰਦੇ ਜਿਹਨੂੰ, ਉਹ ਕਫਨ ਦੇ ਤੌਰ ਤੇ ਉਹਨਾਂ ਦੇ ਉੱਤੇ ਪਾਇਆ ਤੇ ਨਿਹਾਲੇ ਨੂੰ ਕਿਹਾ ਵੀ ਹੁਣ ਇਹਨਾਂ ਦਾ, ਉਹਦੇ ਪੁੱਤ ਨੂੰ ਕਿਹਾ ਭਾਈ ਨਿਹਾਲੇ ਨੂੰ, ਇਹਨਾਂ ਦਾ ਭਾਈ ਸਸਕਾਰ ਕਰ ਦਿਓ, ਅਸੀਂ ਕਫਨ ਹੈ ਜਿਹੜਾ ਵਾਅਦਾ ਕੀਤਾ ਸੀ ਉਹ ਪਾ ਦਿੱਤਾ ਪਾ ਦਿੱਤਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਪਾਤਾ ਪਾਤਾ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਭ ਗੁਰਦੁਆਰਾ ਇਹ, ਇਹਦੇ ਵਿੱਚ ਮੱਟ ਸਾਹਿਬ ਮੱਟ ਪਿਆ ਇੱਕ, ਤੇ ਇਹਦਾ ਕਿਆ ਇਤਿਹਾਸਕ ਪਿਛੋਕੜ ਹੈ, ਇਹਦੇ ਬਾਰੇ ਵੀ ਦੱਸੋ ਮੱਟ ਦਾ।
ਹਾਂ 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 ਇਹ ਜਿਹੜਾ ਮੱਟ ਹੈ ਨਾ, ਜਦੋਂ ਮਾਛੀਵਾੜੇ ਨੂੰ ਘੇਰ ਲਿਆ ਫੌਜਾਂ ਨੇ ਆ ਕੇ, ਗਨੀ ਖਾਂ ਤੇ ਨਬੀ ਖਾਂ ਕਹਿੰਦੇ ਮਹਾਰਾਜ ਹੁਣ ਨੀਲਾ ਬਾਣਾ ਕਰਕੇ ਉੱਚ ਦਾ ਪੀਰ ਬਣ ਕੇ ਨਿਕਲਦੇ ਹਾਂ ਆਪਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਮਾਤਾ ਗੁਰਦਈ ਨਾਲ ਬਚਨ ਹੋਇਆ ਸੀ, ਆਓ ਬੁਣ ਕੇ ਵੀ ਕੱਪੜਾ ਦੇ ਕੇ ਗਏ ਆ, ਹੁਣ ਤੁਸੀਂ ਇਹਦਾ ਨੀਲਾ ਰੰਗ ਰੰਗਾ ਲਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਮੱਟ ਪਿਆ, ਫਿਰ ਲਾਰੀ ਨੇ ਇਸ ਮੱਟ ਦੇ ਵਿੱਚ ਉਹ ਮਾਤਾ ਗੁਰਦਈ ਦਾ ਦਿੱਤਾ ਹੋਇਆ ਕੱਪੜਾ ਇਹਦੇ 'ਚ ਨੀਲੇ ਰੰਗ ਦਾ ਰੰਗਿਆ ਤੇ ਸਤਿਗੁਰੂ ਮਹਾਰਾਜ ਨੇ ਫਿਰ ਉਹ ਨੀਲਾ ਬਾਣਾ ਕਰਕੇ ਉੱਚ ਦੇ ਪੀਰ ਦਾ ਉਹੀ ਕੱਪੜੇ ਪਹਿਨ ਕੇ ਜਿਹੜਾ ਮਾਤਾ ਗੁਰਦਈ ਨੂੰ ਬਚਨ ਕੀਤਾ ਸੀ, ਉਹ ਕੱਪੜੇ ਪਾ ਕੇ ਨੀਲੇ ਬਾਣੇ ਦੇ ਵਿੱਚ ਉੱਚ ਦਾ ਪੀਰ ਬਣ ਕੇ ਨਿਕਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਨੀਲਾ ਬਾਣਾ ਤੇ ਉਹ ਜਿਹੜਾ ਕੱਪੜਾ ਕੋਰਾ ਕੱਪੜਾ ਸੀ ਉਹਨੂੰ ਇਸੇ ਮੱਟ ਦੇ ਵਿੱਚ ਰੰਗਿਆ ਗਿਆ ਸੀ।
ਠੀਕ ਹੈ ਜੀ। ਦੇ ਵਿੱਚ। ਠੀਕ ਹੈ ਜੀ।
ਇਹ ਹੈ ਯਾਦਾਂ ਚੁਬਾਰਾ ਸਾਹਿਬ ਦੀਆਂ ਤੇ ਜਿਹੜਾ ਗੁਲਾਬੇ ਤੇ ਪੰਜਾਬੇ ਮਸੰਦ ਦਾ ਚੁਬਾਰਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਉਹ ਮੱਟ ਜਿਸ ਦੇ ਵਿੱਚ ਮਾਤਾ ਗੁਰਦਈ ਨੇ ਜਿਹੜੇ ਕੱਪੜਾ ਬੁਣਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕੀਤਾ ਸੀ ਤੇ ਉਹ ਇਸ ਮੱਟ ਦੇ ਵਿੱਚੋਂ ਨੀਲਾ ਰੰਗਿਆ ਗਿਆ ਸੀ।
ਠੀਕ ਹੈ ਜੀ।
ਇਹੀ ਸਥਾਨ ਹੈ ਜਿੱਥੇ ਮਾਤਾ ਗੁਰਦਈ ਨੇ ਫਿਰ ਸਰੀਰ ਛੱਡ ਦਿੱਤਾ ਸੀ।
ਠੀਕ।